ਭ੍ਰਸ਼ਟਾਚਾਰ ਤੇ ਨਸ਼ਾ ਤਸਕਰਾਂ ਵੱਲੋਂ ਪੈਸੇ ਲੈਣ ਦੇ ਦੋਸ਼ ਦੇ ਵਿੱਚ ਜੇਲ੍ਹ ਜਾ ਚੁੱਕੇ SHO, ਜਦੋਂ ਉਹ ਜੇਲ੍ਹ ਤੋਂ ਬਾਹਰ ਆਉਂਦੇ ਨੇ, ਉਹਨਾਂ ਨੂੰ ਫਿਰ SHO ਲਾ ਦਿੱਤਾ ਗਿਆ। ਭੁੱਲਰ ਸਾਹਿਬ, ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਨਸ਼ਾ ਵਿਰੁੱਧ ਜਿਹੜੀ, ਉਹਦਾ ਜਲੂਸ ਕੱਢ ਕੇ ਰੱਖ ਦਿੱਤਾ ਇਸ ਖਬਰ ਨੇ।
ਪੰਜਾਬ ਪੁਲਿਸ ਦਾ ਨਹੀਂ ਬਲਕਿ ਪੰਜਾਬ ਸਰਕਾਰ ਨੇ ਖੁਦ ਆਪਣਾ ਜਲੂਸ ਕਢਵਾ ਲਿਆ। ਉਹਨਾਂ ਲੋਕਾਂ ਦੇ ਜ਼ਰੀਏ ਜਲੂਸ ਕਢਵਾਇਆ ਗਿਆ ਜਿਹੜੇ ਹੋ ਸਕਦੇ ਕਿ SHO ਲਵਾਉਣ ਨੂੰ ਲੈ ਕੇ ਉਹਨਾਂ ਨੇ ਵੱਡੇ ਵੱਡੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਹੋਵੇ। ਇਹ ਤੇ ਇਲਾਕੇ ਦੇ SSP ਜਿਹੜੇ ਨੇ ਉਹਨਾਂ ਤੇ ਵੀ ਸਵਾਲ ਖੜੇ ਹੁੰਦੇ ਨੇ ਕਿ ਜਿਹੜੇ SHO ਨਸ਼ਾ ਤਸਕਰਾਂ ਤੋਂ ਰਿਸ਼ਵਤ ਲੈ ਕੇ ਜੇਲ੍ਹ ਭੇਜੇ ਗਏ ਸੀ ਤੇ ਜਦੋਂ ਜੇਲ੍ਹ ਤੋਂ ਬਾਹਰ ਆਉਂਦੇ ਨੇ ਉਹਨਾਂ ਨੂੰ ਫਿਰ ਮਲਾਈਦਾਰਾਂ ਦੇ ਜਿਹੜੇ ਅਹੁਦੇ ਦਿੱਤੇ ਗਏ ਨੇ। ਇਹ ਆਪਣੇ ਆਪ 'ਚ ਇੱਕ ਬਹੁਤ ਹੀ ਸ਼ਰਮਨਾਕ ਜਿਹੜੀ ਘਟਨਾ ਵਾ। ਹਾਲਾਂਕਿ ਇਮਾਨਦਾਰ ਪੁਲਿਸ ਵਾਲੇ ਜਿਹੜੇ ਨੇ ਉਹ ਖੁੱਡੇ ਲਾਈਨ ਲੱਗੇ ਨੇ ਤੇ ਜਿਹੜੇ ਦਲਾਲ ਨੇ ਉਹ ਆਪਣੀ ਸੈਟਿੰਗ ਦੇ ਜ਼ਰੀਏ ਮਨਚਾਹੀ ਪੋਸਟਿੰਗ ਕਰਵਾ ਰਹੇ ਨੇ। ਇਹ ਜਿਹੜੇ SHO ਜਿਹੜੇ ਜੇਲ੍ਹ ਗਏ ਨੇ, ਨਸ਼ਾ ਤਸਕਰਾਂ ਦੇ ਨਾਲ ਮਿਲੇ ਹੋਏ ਨੇ ਇਹਨਾਂ ਨੂੰ ਜਿਹੜੇ ਲਾਉਣ ਵਾਲੇ ਅਫਸਰ ਜਾਂ ਜਿਹੜੇ ਸਿਆਸੀ ਲੀਡਰ ਨੇ ਉਹਨਾਂ ਕਰਕੇ ਹੀ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਲੱਗਦਾ ਕਿ ਬਦਨਾਮ ਹੋਈ ਆ।
ਜੀ,
ਹੁਣ ਇਹ ਸਭ ਤੋਂ ਵੱਡੀ ਗੱਲ ਹੈ ਕਿ ਦੈਨਿਕ ਭਾਸਕਰ ਦੇ ਰਿਪੋਰਟਰ ਨੇ ਜਲੰਧਰ ਤੋਂ ਸਤਪਾਲ ਹੁਣਾਂ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਚਿਹਰਾ ਨੰਗਾ ਕਰ ਦਿੱਤਾ।
ਜੀ
ਉਹਦੇ ਉਹਨਾਂ ਦੀ ਸਤਪਾਲ ਜਰਨਲਿਸਟ ਦੀ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਸਟੋਰੀ ਅੱਜ ਪਹਿਲੇ ਪੰਨੇ ਤੇ ਪ੍ਰਕਾਸ਼ਿਤ ਹੋਈ ਹੈ, ਜਿਹਦੇ ਚ ਉਹਨਾਂ ਕਿਹਾ ਕਿ ਨਸ਼ਾ ਤਸਕरों से रिश्वत लेकर जेल जाने वाले SHO फिर से ਮਲਾਈਦਾਰ ਪੋਸਟੋਂ ਪਰ ਤੈਨਾਤ। ਹੁਣ ਉਹਨਾਂ ਨੇ 4 SHO ਦੀ ਕਹਾਣੀ ਦੱਸੀ ਆ, ਜਿਹੜਾ SHO ਕਦੋਂ ਫੜਿਆ ਸੀ, ਕਦੋਂ ਰਿਲੀਜ਼ ਹੋਇਆ ਤੇ ਉਹਨੂੰ ਮੁੜ ਤੋਂ ਇੰਚਾਰਜ ਲਗਾਇਆ ਗਿਆ।
ਜੀ।
ਇਸ ਮਸਲੇ ਦੇ ਵਿੱਚ ਉਹਨਾਂ ਨੇ ਪੰਜਾਬ ਦੇ DGP ਗੌਰਵ ਜਾਦਵ ਹੋਣਾ ਦੇ ਨਾਲ ਵੀ ਸਿੱਧੀ ਗੱਲਬਾਤ ਕੀਤੀ, ਉਹਨਾਂ ਦਾ ਵੀ ਪੱਖ ਲਿਆ। ਪਰ ਪਹਿਲਾਂ ਆਪਾਂ ਗੱਲ ਕਰਦੇ ਖਬਰ ਦੇ ਵਿੱਚ ਕੀ ਕੁਝ ਉਹਨਾਂ ਜ਼ਿਕਰ ਕੀਤਾ। ਉਹ ਲਿਖਦੇ ਨੇ ਕਿ ਪੰਜਾਬ ਸਰਕਾਰ ਡਰੱਗ ਅਤੇ ਕਰਪਸ਼ਨ ਦੇ ਖਿਲਾਫ ਲੜਾਈ ਵਿੱਚ ਜ਼ੀਰੋ ਟੋਲਰੈਂਸ ਦੀ ਨੀਤੀ ਨੂੰ ਲੈ ਕੇ ਲਾਗੂ ਕਰ ਰਹੀ ਹੈ ਤੇ ਰੋਜ਼ ਵੱਡੇ ਵੱਡੇ ਦਾਅਵੇ ਕਰਦੇ ਨੇ ਤੇ ਪਬਲਿਕ ਦਾ ਭਰੋਸਾ ਜਿੱਤਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਹਕੀਕਤ ਇਹ ਹੈ ਕਿ ਕਰਪਸ਼ਨ ਕੇਸ ਵਿੱਚ ਜੇਲ੍ਹ ਜਾ ਚੁੱਕੇ ਸਬ ਇੰਸਪੈਕਟਰ ਤੇ ਇੰਸਪੈਕਟਰ ਰੈਂਕ ਦੇ ਅਧਿਕਾਰੀ ਫਿਰ ਉਹਨਾਂ ਨੂੰ SHO ਆਪਣੇ ਆਪਣੇ ਏਰੀਏ 'ਚ ਲਵਾਇਆ। ਇਹਨਾਂ ਤੇ ਦਰਜ ਕੀਤੇ ਗਏ ਕੇਸ ਹਾਲੇ ਵੀ ਚੱਲ ਰਹੇ ਨੇ, ਪਰ 5 ਮਾਮਲੇ ਅਜਿਹੇ ਨੇ ਜਿਨ੍ਹਾਂ ਵਿੱਚ SHO ਨਸ਼ੇ ਦੇ ਸੌਦਾਗਰਾਂ ਤੋਂ ਜਿਹੜੀ ਉਹਨਾਂ ਨੇ ਸੈਟਿੰਗ ਕੀਤੀ ਸੀ, ਪੈਸੇ ਲੈਂਦੇ ਸੀ, ਮਹੀਨਾ ਬੱਝਾ ਸੀ ਉਹ ਜੇਲ੍ਹ ਵੀ ਜਾ ਚੁੱਕੇ ਨੇ ਤੇ ਜੇਲ੍ਹ ਤੋਂ ਬਾਅਦ ਉਹ ਜਿਹੜੀ ਆ ਬਾਹਰ ਆ ਜਾਂਦੇ ਨੇ ਤੇ ਫਿਰ ਉਹ ਮਿਲ ਮਿਲਾ ਕੇ ਦਲਾਲਾਂ ਦੇ ਨਾਲ ਜਾਂ ਹੋਰ ਸਿਆਸੀ ਜਿਹੜੇ ਲੀਡਰ ਉਹਨਾਂ ਦੇ ਆਕਾ ਨੇ ਜਾਂ ਵੱਡੇ ਅਫਸਰ ਨੇ, ਉਹਨਾਂ ਦੇ ਜ਼ਰੀਏ ਫਿਰ ਉਹ SHO ਲੱਗ ਗਏ ਨੇ।
ਜੀ,
ਹੁਣ ਸਭ ਤੋਂ ਵੱਡੀ ਗੱਲ ਹੈ, ਇਸ ਸਿਸਟਮ ਦੀ ਪੋਲ ਖੁੱਲ੍ਹ ਗਈ ਆ ਕਿ ਜਿਹੜੇ ਨਸ਼ਿਆਂ ਦੇ ਨਾਲ ਮਿਲੇ ਹੋਏ SHO ਨੇ ਉਹਨਾਂ ਨੂੰ ਫਿਰ ਮਲਾਈਦਾਰ ਮਹਿਕਮੇ ਦਿੱਤੇ ਜਾਂਦੇ ਨੇ। ਹੁਣ ਇੱਕ ਉਦਾਹਰਨ ਦਿੱਤੀ ਆ ਇੱਕ ASI 10 ਮਹੀਨੇ 21 ਦਿਨ ਜੇਲ੍ਹ ਵਿੱਚ ਰਿਹਾ, ਬਾਹਰ ਨਿਕਲਿਆ ਤਾਂ ਉਹਨੂੰ SHO ਲਗਾ ਦਿੱਤਾ, ਉਹ ਵੀ ਸਪੈਸ਼ਲ ਸੈੱਲ ਇੰਚਾਰਜ ਦਾ। ਕਹਾਣੀ 15 ਮਾਰਚ 2019 ਦੀ ਹੈ। ਨਸ਼ਾ ਤਸਕਰੀ ਦੇ ਦੋਸ਼ ਵਿੱਚ ਇੱਕ ਦੋਸ਼ੀ ਦੀਪਕ ਦੇ ਭਰਾ ਦੀ 7 ਲੱਖ ਰਿਸ਼ਵਤ ਮਾਮਲੇ ਵਿੱਚ ਥਾਣਾ ਅਜਨਾਲਾ ਦੇ SHO Manjinder Singh ਦੀ 11 ਅਪ੍ਰੈਲ 2019 ਨੂੰ ਗ੍ਰਿਫਤਾਰੀ ਹੋਈ ਸੀ। 10 ਮਹੀਨੇ 21 ਦਿਨ ਉਹ ਜੇਲ੍ਹ ਦੇ ਵਿੱਚ ਰਿਹਾ। ਜੇਲ੍ਹ ਤੋਂ ਬਾਅਦ ਉਹਨੂੰ ਮੁੜ ਤੋਂ ਸਪੈਸ਼ਲ ਸੈੱਲ ਦਾ ਇੰਚਾਰਜ ਲਗਾਇਆ ਜਾਂਦਾ। ਦੂਜਾ SHO ਦੀ ਕਹਾਣੀ ਆ, ਰਿਸ਼ਵਤ ਕੇਸ ਦੇ ਵਿੱਚ 44 ਦਿਨ ਜੇਲ੍ਹ ਦੇ ਵਿੱਚ ਰਿਹਾ, ਪਹਿਲਾਂ ਜ਼ਿਲ੍ਹਾ ਬਦਲਿਆ ਤੇ ਹੁਣ ਕਪੂਰਥਲਾ CIA incharge ਲਗਾਇਆ ਗਿਆ।
ਜੀ।
ਇਸ SHO ਤੇ 1 ਲੱਖ ਰਿਸ਼ਵਤ ਮੰਗਣ ਦੇ ਦੋਸ਼ ਵਿੱਚ ਹੁਸ਼ਿਆਰਪੁਰ ਦੇ ਥਾਣਾ ਬੁੱਲੋਵਾਲ ਦੇ SHO Raman Kumar ਅਤੇ ASI Gurdeep Singh ਨੂੰ 31 ਮਾਰਚ ਨੂੰ ਵਿਜੀਲੈਂਸ ਨੇ ਅਰੈਸਟ ਕੀਤਾ ਸੀ। SHO Raman Kumar 44 ਦਿਨ ਜੇਲ੍ਹ ਵਿੱਚ ਰਿਹਾ। ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਉਹਨਾਂ ਨੂੰ ਹੁਸ਼ਿਆਰਪੁਰ ਤੋਂ ਬਦਲ ਕੇ ਕਪੂਰਥਲਾ ਵਿੱਚ ਭੇਜ ਦਿੱਤਾ ਗਿਆ ਤੇ ਹੁਣ ਉਹਨਾਂ ਨੂੰ ਕਪੂਰਥਲਾ CIA ਦਾ ਇੰਚਾਰਜ ਲਗਾਇਆ ਗਿਆ।
ਜੀ।
ਇਸ ਤਰ੍ਹਾਂ ਹੀ ਇੱਕ ਹੋਰ SHO ਦੀ ਕਹਾਣੀ ਆ। 2 ਸਾਲ ਪਹਿਲਾਂ 29 ਅਗਸਤ 2023 ਨੂੰ ਵਿਜੀਲੈਂਸ ਨੇ 20,000 ਰੁਪਏ ਰਿਸ਼ਵਤ ਲੈਂਦੇ ਹੋਏ ਦਸੂਹਾ ਦੇ SHO Balwinder Singh ਅਤੇ ਉਹਦੇ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। SHO Balwinder Singh 43 ਦਿਨ ਤੱਕ ਜੇਲ੍ਹ ਦੇ ਵਿੱਚ ਰਿਹਾ ਤੇ ਹੁਣ ਉਹਨਾਂ ਨੂੰ ਕਪੂਰਥਲਾ ਕੋਤਵਾਲੀ ਦਾ SHO ਲਗਾ ਦਿੱਤਾ ਗਿਆ। ਔਰ ਦੂਜੀ ਇੱਕ ਚੌਥੇ ਥਾਣੇਦਾਰ ਦੀ ਕਹਾਣੀ ਆ। 10 ਅਕਤੂਬਰ 2023 ਨੂੰ 2 ਸਾਲ ਪਹਿਲਾਂ ਵਿਜੀਲੈਂਸ ਨੇ 50,000 ਰੁਪਏ ਰਿਸ਼ਵਤ ਲੈਂਦਿਆਂ ਫਗਵਾੜਾ ਸਿਟੀ SHO Jatinder Kumar ਤੇ ਉਹਦੇ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਸੀ। SHO Jatinder Singh 54 ਦਿਨ ਤੱਕ ਜੇਲ੍ਹ ਵਿੱਚ ਰਿਹਾ ਤੇ ਅੱਜ ਕੱਲ੍ਹ ਉਹਨੂੰ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਥਾਣਾ ਸ਼ਿਮਲਾਪੁਰੀ ਵਿੱਚ SHO ਲਗਾ ਦਿੱਤਾ ਗਿਆ। ਇਹ ਤੇ ਸਿਰਫ 4 SHO ਹੀ ਆ ਜਿਹੜੇ ਨਸ਼ੇ ਦੇ ਤਸਕਰਾਂ ਦੇ ਨਾਲ ਰਿਸ਼ਵਤ ਲੈ ਕੇ ਫੜੇ ਗਏ ਸੀ ਜਾਂ ਤਸਕਰਾਂ ਕੋਲੋਂ ਜਾਂ ਰਿਸ਼ਵਤ ਵਿੱਚ, ਉਹਨਾਂ ਨੂੰ ਮੁੜ ਤੋਂ ਹੀ ਜਿਹੜੇ ਇਹ SHO ਲਗਾਇਆ ਗਿਆ, ਇਹ ਆਪਣੇ ਆਪ 'ਚ ਇੱਕ ਵੱਡਾ ਗੁਨਾਹ। ਹੁਣ ਇਸ ਮਸਲੇ ਦੇ ਵਿੱਚ ਪੰਜਾਬ ਦੇ DGP ਗੌਰਵ ਜਾਦਵ ਸਾਹਿਬ ਦੇ ਨਾਲ ਵੀ ਦੈਨਿਕ ਭਾਸਕਰ ਦੇ ਪੱਤਰਕਾਰ ਸਤਪਾਲ ਹੋਣਾ ਨੇ ਗੱਲਬਾਤ ਕੀਤੀ ਹੈ। ਉਹਨਾਂ ਨੇ ਹੁਣ DGP ਗੌਰਵ ਜਾਦਵ ਸਾਹਿਬ ਨੇ ਕਿਹਾ ਕਿ ਰਿਵਿਊ ਵਿੱਚ SHO ਦਾਗੀ ਮਿਲੇ ਤਾਂ ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਜਾਊਗਾ। ਸਵਾਲ ਕੀਤਾ ਗਿਆ ਸੀ ਕਿ ਰਿਸ਼ਵਤ 'ਚ ਫੜੇ ਗਏ ਪੁਲਿਸ ਕਰਮਚਾਰੀਆਂ ਦੇ ਕੀ ਐਕਸ਼ਨ ਹੈ?
ਜੀ।
ਉਹਨਾਂ ਕਿਹਾ ਕਿ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਹੀ ਡਿਸਮਿਸ ਵੀ ਕੀਤਾ ਜਾ ਰਿਹਾ। ਫਿਰ ਇੱਕ ਸਵਾਲ ਕਿ ਅਜਿਹੇ ਦਾਗੀ SHO ਨੂੰ ਲੱਭਣ ਦੇ ਵਿੱਚ ਪੁਲਿਸ ਦਾ ਕੀ ਪਲਾਨ ਹੈ? ਉਹਨਾਂ ਕਿਹਾ ਕਿ ਪੁਲਿਸ ਕਮਿਸ਼ਨਰ ਤੇ SSP review ਕਰਕੇ ਹੀ ਅਫਸਰਾਂ ਦੀ ਪੂਰੀ ਰਿਪੋਰਟ ਲੈਂਦੇ ਨੇ। ਉਹਨਾਂ ਕਿਹਾ ਕਿ ਰਿਵਿਊ ਵਿੱਚ ਅਜਿਹੇ SHO ਸਾਹਮਣੇ ਆਏ, ਉਹਨਾਂ ਤੇ ਕੀ ਐਕਸ਼ਨ ਹੋਵੇਗਾ? ਉਹਨਾਂ ਕਿਹਾ ਕਿ ਤਤਕਾਲ SHO ਦੀ ਪੋਸਟਿੰਗ ਤੋਂ ਹਟਾਇਆ ਜਾਊਗਾ ਤੇ ਕਰਪਸ਼ਨ ਜਿਹੜੀ ਹੈ ਬਰਦਾਸ਼ਤ ਨਹੀਂ ਕੀਤੀ ਜਾਊਗੀ। ਹੁਣ ਸਵਾਲ ਹੈ ਕਿ ਜਿਹੜੇ SHO ਫੜੇ ਗਏ ਸੀ ਰੰਗੇ ਹੱਥੀਂ ਫੜਿਆ ਗਿਆ, ਕਿਸੇ ਨੇ ਵਿਜੀਲੈਂਸ ਨੇ ਫੜੇ ਨੇ ਜਾਂ ਹੋਰ ਨਸ਼ਾ ਤਸਕਰਾਂ ਨਾਲ ਮਿਲੇ ਹੋਏ ਸੀ।
ਜੀ,
ਹੁਣ ਉਹ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਮੁੜ ਤੋਂ ਰਿਵਿਊ ਪੁਲਿਸ ਕਮਿਸ਼ਨਰ ਤੇ SSP ਕਰਦੇ ਨੇ। ਜਿਹੜੇ SHO ਨਸ਼ੇ ਤਸਕਰਾਂ ਤੋਂ ਲੈ ਕੇ ਰਿਸ਼ਵਤ ਕਾਂਡ ਵਿੱਚ ਫੜੇ ਗਏ ਨੇ, ਉਹਨਾਂ ਨੂੰ ਫਿਰ ਮਲਾਈਦਾਰੀ ਪੋਸਟ ਦਿੱਤੀ ਗਈ ਹੈ। ਮਲਾਈਦਾਰ ਰਿਵਿਊ ਕੌਣ ਕਰਦੇ ਨੇ? ਉਹ ਇਲਾਕੇ ਦਾ SSP ਤੇ ਇਲਾਕੇ ਦਾ ਪੁਲਿਸ ਕਮਿਸ਼ਨਰ। ਅਜਿਹੀ ਸਥਿਤੀ ਦੇ ਵਿੱਚ ਫਿਰ ਕਿਵੇਂ ਸਿਸਟਮ ਚੱਲੂਗਾ? ਜਿਹੜੇ ਬੰਦੇ ਦਾਗੀ ਨੇ, ਜਿਹੜੇ ਰੰਗੇ ਹੱਥੀਂ ਫੜੇ ਗਏ ਨੇ, ਜਿਹੜੇ ਨਸ਼ੇ ਦੇ ਤਸਕਰਾਂ ਨਾਲ ਮਿਲੇ ਹੋਏ ਨੇ, ਤੇ ਉਹ ਫਿਰ ਜਿਹੜੇ ਇਸ ਮਸਲੇ ਵਿੱਚ ਉਹਨਾਂ ਨੂੰ ਮੁੜ ਤੋਂ SHO ਲਗਾਇਆ ਜਾ ਰਿਹਾ, ਇਹ ਤੇ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਇਹਨਾਂ ਦੇ ਖਿਲਾਫ ਇਹਨਾਂ ਨੂੰ ਪਬਲਿਕ ਪੋਸਟਾਂ ਤੇ ਲਾਉਣਾ ਨਹੀਂ ਚਾਹੀਦਾ ਸੀ। ਜਿਹੜਾ ਬੰਦਾ ਪਹਿਲਾਂ ਹੀ SHO ਰਹਿ ਕੇ ਉਹਨੇ ਇੰਨੀ ਪੁਲਿਸ ਬਦਨਾਮ ਕੀਤੀ, ਰਿਸ਼ਵਤ ਕੇਸ ਦੇ ਵਿੱਚ ਨਸ਼ੇ ਦੇ ਤਸਕਰਾਂ ਦੇ ਨਾਲ ਮਿਲੇ ਹੋਏ ਨੇ, ਤੇ ਫਿਰ ਵੀ ਇਸ ਤੋਂ ਬਾਵਜੂਦ ਉਹ ਜੇਲ੍ਹ ਵੀ ਜਾਂਦੇ ਨੇ, ਜੇਲ੍ਹ ਤੋਂ ਬਾਹਰ ਆ ਕੇ ਉਹਨਾਂ ਨੂੰ ਫਿਰ SHO ਲਗਾਇਆ ਜਾ ਰਿਹਾ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਕਿ ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਆ ਕਿ ਕਰਪਸ਼ਨ ਅਤੇ ਡਰੱਗ ਦੇ ਮਸਲੇ ਸਾਡੇ ਜ਼ੀਰੋ ਟੋਲਰੈਂਸ ਆ, ਤੇ ਜ਼ੀਰੋ ਟੋਲਰੈਂਸ ਜਿਹੜੀ ਉਹ ਸਰਕਾਰ ਦੀ ਸਪਸ਼ਟ ਹੋ ਚੁੱਕੀ ਕਿ ਜਿਹੜੇ ਨਸ਼ੇ ਤਸਕਰਾਂ ਤੋਂ ਲੈ ਕੇ ਰਿਸ਼ਵਤ ਕਾਂਡ ਤੱਕ ਜਿਹੜੇ ਜੇਲ੍ਹ ਗਏ ਨੇ SHO, ਉਹ ਜੇਲ੍ਹ ਚੋਂ ਬਾਹਰ ਆ ਕੇ ਫਿਰ ਉਹਨਾਂ ਨੂੰ ਪੰਜਾਬ ਪੁਲਿਸ ਨੇ SHO ਲਗਾ ਦਿੱਤਾ।
DGP ਗੌਰਵ ਯਾਦਵ ਦੀ ਗੱਲ ਕਿਤੇ ਨਾ ਕਿਤੇ ਹਜਮ ਨਹੀਂ ਹੁੰਦੀ, ਕਿਉਂਕਿ ਉਹ ਕਹਿ ਰਹੇ ਨੇ ਕਿ ਨਾ ਰਿਵਿਊ ਕਰਾਂਗੇ। ਜਦੋਂ ਤੁਸੀਂ SHO ਲਾਇਆ ਉਦੋਂ ਤੁਹਾਨੂੰ ਰਿਵਿਊ ਕਰਨ ਦੀ ਲੋੜ ਨਹੀਂ ਸੀ। ਜੇ ਤੁਸੀਂ ਉਸ ਤੋਂ ਬਾਅਦ ਖਬਰ ਛਪੀ ਫਿਰ ਤੁਹਾਨੂੰ ਯਾਦ ਆਇਆ ਕਿ ਅਸੀਂ ਐਕਸ਼ਨ ਲਵਾਂਗੇ। ਕੀ ਐਕਸ਼ਨ ਪੁਲਿਸ ਵਾਲਿਆਂ ਤੇ ਬਣਦਾ ਹੈ ਜਾਂ ਲੋਨ ਵਾਲਿਆਂ ਤੇ ਵੀ ਬਣਦਾ ਹੈ? ਤੇ ਜਿਹੜੇ ਤਸਕਰਾਂ ਨਾਲ ਮਿਲੇ ਹੋਏ ਨੇ, ਨਸ਼ੇ ਦੇ ਤਸਕਰਾਂ ਨਾਲ ਮਿਲੇ ਹੋਏ ਨੇ, ਉਹਨਾਂ ਨੂੰ ਕੀ ਟਰਮੀਨੇਟ ਨਹੀਂ ਕਰਨਾ ਚਾਹੀਦਾ ਸੀਗਾ? ਇਹ ਤੇ ਉਲਟਾ ਇਨਾਮ ਦਿੱਤਾ ਜਾ ਰਿਹਾ ਹੈ ਪੰਜਾਬ ਪੁਲਿਸ ਵੱਲੋਂ।
ਸਭ ਤੋਂ ਵੱਡੀ ਗੱਲ ਹੈ ਕਿ ਇੱਕ ਇਹਦੀ ਜਿਹੜੀ ਜ਼ਿੰਮੇਵਾਰੀ ਉਹ ਕਹਿ ਦਿੱਤਾ ਕਿ ਪੁਲਿਸ ਕਮਿਸ਼ਨਰ ਅਤੇ SSP ਹੀ ਰਿਵਿਊ ਕਰਦੇ ਨੇ ਇਹੋ ਜਿਹੇ ਅਫਸਰਾਂ ਦੀ। ਹੁਣ ਪੰਜਾਬ ਦੇ DGP, SSP ਤੇ ਪੁਲਿਸ ਕਮਿਸ਼ਨਰਾਂ ਕੋਲ ਇਹਨਾਂ ਜਿਹੜੇ SHO ਲਗਾਏ ਨੇ ਇਹਨਾਂ ਬਾਰੇ ਪੁੱਛਣਗੇ ਵੀ ਇਹ ਤੁਸੀਂ ਕਿਵੇਂ SHO ਲਗਾਇਆ। ਹੁਣ ਇੱਕ ਹੁੰਦਾ ਹੈ ਕਿ ਜਿਹੜਾ ਜ਼ਿਲ੍ਹੇ ਦੇ ਵਿੱਚ SHO ਲੱਗਾ ਹੁੰਦਾ ਉਹ ਤੇ SSP ਦੀ ਜ਼ਿੰਮੇਵਾਰੀ ਹੁੰਦੀ। ਜੇ ਜ਼ਿਲ੍ਹੇ ਤੋਂ ਬਾਹਰ ਜਿਵੇਂ ਬਦਲਿਆ ਗਿਆ ਸੀ, ਜਿਹੜਾ SHO ਫੜਿਆ ਗਿਆ ਸੀ ਬੁੱਲੇਵਾਲ ਦਾ SHO Raman Kumar, ਉਹਦਾ ਪਹਿਲਾਂ ਪੁਲਿਸ ਜ਼ਿਲ੍ਹਾ ਹੁਸ਼ਿਆਰਪੁਰ ਸੀ, ਫਿਰ ਉਹਨੂੰ ਕਪੂਰਥਲੇ ਲਗਾਇਆ ਗਿਆ। ਉੱਥੇ DIG ਜਾਂ IG range ਦਾ ਸਵਾਲ ਹੈ ਕਿ ਇੱਕ SHO ਨੂੰ ਜ਼ਿਲ੍ਹੇ ਤੋਂ ਬਾਹਰ ਬਦਲਣਾ ਹੈਗਾ, ਉਹ ਪੁਲਿਸ ਹੈੱਡਕੁਆਟਰ ਦੀ ਜ਼ਿੰਮੇਵਾਰੀ ਹੁੰਦੀ ਆ, ਉਹ ਇਲਾਕੇ ਦੇ DIG range ਦੀ ਸਿਫਾਰਿਸ਼ ਤੇ ਹੀ ਬਦਲਿਆ ਜਾਂਦਾ। ਅਜਿਹੀ ਸਥਿਤੀ ਦੇ ਵਿੱਚ ਹੁਣ ਸਵਾਲ ਆ ਕਿ ਜਿਹੜੇ ਇਹ SHO ਜਿਨ੍ਹਾਂ ਨੂੰ ਜਿਹੜਾ ਨਸ਼ੇ ਦੇ ਮਸਲੇ ਦੇ ਵਿੱਚ ਤੇ ਜਿਹੜੇ ਪੈਸੇ ਲੈਂਦੇ ਸੀ ਤਸਕਰਾਂ ਕੋਲ, ਉਹਨਾਂ ਨੂੰ ਤੇ ਲਾਜ਼ਮੀ ਤੌਰ ਤੇ ਟਰਮੀਨੇਟ ਕਰਨਾ ਚਾਹੀਦਾ ਸੀ। ਹੁਣ ਉਹ ਸਸਪੈਂਡ ਕੀਤੇ ਗਏ, ਬਹਾਲ ਹੋ ਗਏ, ਜੇਲ੍ਹ ਚੋਂ ਵੀ ਆ ਗਏ, ਉਹਨਾਂ ਨੂੰ ਫਿਰ ਇਨਾਮ ਦਿੱਤੇ ਗਏ ਨੇ। ਹੁਣ ਸਵਾਲ ਹੈ ਕਿ ਇਸ ਮਸਲੇ ਦੇ ਵਿੱਚ ਤੇ ਇਹਨਾਂ ਨੂੰ ਤੁਰੰਤ ਜਿਹੜੇ ਨੇ ਇਹ ਪਬਲਿਕ ਪੋਸਟਾਂ ਤੋਂ ਹਟਾ ਦੇਣਾ ਚਾਹੀਦਾ। ਹੁਣ ਸਵਾਲ ਹੈ ਕਿ ਪੰਜਾਬ ਦੇ DGP ਸਾਹਿਬ ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਸਾਹਿਬ ਅਜਿਹੇ ਅਫਸਰਾਂ ਦੇ ਖਿਲਾਫ ਕੀ ਕਾਰਵਾਈ ਕਰਦੇ ਨੇ, ਇਹ ਅੱਜ ਸਥਿਤੀ ਲੱਗਦਾ ਸਪਸ਼ਟ ਹੋ ਜਾਊਗੀ। ਦੂਜੀ ਗੱਲ, ਜਿਹੜੇ ਜਿੰਨਾ ਐਸਐਸਪੀ ਜਾਂ ਵੱਡੇ ਪੁਲਿਸ ਅਧਿਕਾਰੀਆਂ ਨੇ ਇਹਨਾਂ ਦੀ ਸਿਫਾਰਿਸ਼ ਕੀਤੀ ਆ ਜਾਂ ਉਹਨਾਂ ਸਿਫਾਰਸ਼ਾਂ ਦੇ ਵਿੱਚ ਪੋਲੀਟੀਕਲ ਸਿਫਾਰਿਸ਼ ਵੀ ਆ, ਤੇ ਉਹਨਾਂ ਦੇ ਚਿਹਰੇ ਵੀ ਜਿਹੜੇ ਨੇ ਉਹ ਬੇਨਕਾਬ ਹੋਣੇ ਚਾਹੀਦੇ, ਕਿਉਂਕਿ ਅਗਰ ਤੁਸੀਂ ਦਾਗੀ ਅਫਸਰਾਂ ਨੂੰ ਤੇ ਨਸ਼ੇ ਦੇ ਤਸਕਰਾਂ ਦੇ ਨਾਲ ਮਿਲੇ ਹੋਏ ਥਾਣੇਦਾਰਾਂ ਨੂੰ ਮੁੜ ਉਹਨਾਂ ਪੋਸਟਾਂ ਤੇ ਲਾਓਗੇ ਤੇ ਲਾਜ਼ਮੀ ਤੌਰ ਤੇ ਫਿਰ ਪੰਜਾਬ ਦੇ ਵਿੱਚੋਂ ਕਰਪਸ਼ਨ ਜਾਂ ਫਿਰ ਜਿਹੜਾ ਨਸ਼ਾ ਉਹ ਕਿਵੇਂ ਖਤਮ ਹੋਊਗਾ, ਜਦ ਜਿਹੜੇ ਦਾਗੀ ਅਫਸਰਾਂ ਨੂੰ ਫਿਰ ਜ਼ਿੰਮੇਵਾਰ ਪੋਸਟਾਂ ਜਾਂ ਮਲਾਈਦਾਰ ਪੋਸਟਾਂ ਤੇ ਲਗਾਇਆ ਜਾਂਦਾ। ਜਿਹੜੇ ਬੰਦਾ ਇੱਕ ਵਾਰ SHO ਰਹਿ ਕੇ ਉਹਨੇ ਇੰਨੀ ਠੱਗੀ ਮਾਰੀ ਹੋਵੇ, ਨਸ਼ੇ ਤਸਕਰਾਂ ਨਾਲ ਮਿਲਿਆ ਹੋਵੇ, ਕਰਪਸ਼ਨ ਕਰ ਰਿਹਾ ਹੋਵੇ, ਤੇ ਅਜਿਹੀ ਸਥਿਤੀ ਦੇ ਵਿੱਚ ਉਹਨਾਂ ਨੂੰ ਅਗਰ ਫਿਰ ਮਲਾਈਦਾਰ ਪੋਸਟਾਂ ਦੇ ਕੇ ਇਨਾਮ ਦਿੱਤਾ ਜਾ ਰਿਹਾ ਹੈਗਾ, ਤੇ ਫਿਰ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ ਉਹ ਜਿਹੜੀ ਨੀਤੀ ਤੇ ਨੀਅਤ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ ਕਿ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਇੱਕ ਪਾਸੇ ਰੋਜ਼ ਹੀ ਕਹਿ ਰਹੇ ਕਿ ਅਸੀਂ ਇੰਨੇ ਤਸਕਰ ਫੜੇ ਨੇ, ਦੂਜੇ ਜਿਹੜੇ ਤਸਕਰਾਂ ਨਾਲ SHO ਮਿਲੇ ਨੇ ਉਹਨਾਂ ਨੂੰ ਮੁੜ ਤੋਂ SHO ਲਗਾਇਆ ਜਾ ਰਿਹਾ। ਫਿਰ ਤੁਸੀਂ ਕਹਿੰਦੇ ਕਿ ਪੁਲਿਸ ਦੇ ਵਿੱਚ ਜ਼ੀਰੋ ਟੋਲਰੈਂਸ ਆ, ਜਿਹੜੇ ਰੰਗੇ ਹੱਥੀਂ ਰਿਸ਼ਵਤ ਲੈਂਦੇ ਫੜੇ ਗਏ ਨੇ ਉਹ ਜੇਲ੍ਹ ਵੀ ਗਏ, ਸਸਪੈਂਡ ਵੀ ਕੀਤੇ, ਉਹਨਾਂ ਨੂੰ ਬਹਾਲ ਵੀ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਮੁੜ ਤੋਂ SHO ਲਗਾਇਆ ਗਿਆ। ਇਹ ਆਪਣੇ ਆਪ 'ਚ ਹੀ ਪੁਲਿਸ ਤੇ ਪੰਜਾਬ ਸਰਕਾਰ ਤੇ ਸਵਾਲ ਵੱਡੇ ਖੜੇ ਹੁੰਦੇ ਨੇ।
ਜੀ, ਇਸ ਮੁਤੱਲਕ ਤੁਸੀਂ ਜਾਣਕਾਰੀ ਦਿੱਤੀ, ਤੁਹਾਡਾ ਸ਼ੁਕਰੀਆ।
ਧੰਨਵਾਦ।